ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਗਟ ਬਟੂਹਾ। ਸੋ ਕਾਫੀ ਦਿਨਾਂ ਤੋਂ ਮੈਂ ਦੇਖਦਾ ਪਿਆ ਕਿ ਸੋਸ਼ਲ ਮੀਡੀਆ ਦੇ ਉੱਤੇ, ਵੱਖ-ਵੱਖ ਚੈਨਲਾਂ ਉੱਤੇ, ਤਮਾਮ ਇੰਸਟਾਗ੍ਰਾਮ ਉੱਤੇ ਕਿ ਕੁਝ ਸਿਰਫਿਰੇ ਲੋਕ ਨੇਗੇ ਜਿਹੜਾ ਸਾਡਾ ਸਦੀਆਂ ਦਾ ਬਣਿਆ ਹੋਇਆ ਭਾਈਚਾਰਾ, ਖਾਸ ਕਰਕੇ ਮਜ਼੍ਹਬੀ ਸਿੰਘਾਂ ਦਾ ਤੇ ਜੱਟਾਂ ਦਾ, ਤੇ ਸਾਡਾ ਪਿੰਡਾਂ ਦੇ ਵਿੱਚ ਪਿਆਰ ਆ, ਮੁਹੱਬਤ ਹੈ, ਤੇ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਏਸੀ ਰੂਮਾਂ ਦੇ ਵਿੱਚ ਬਹਿ ਕੇ ਹੀਟਰਾਂ ਦੀ ਨਿੱਘ ਲੈਂਦੇ ਹੋਏ ਜਿਹੜੇ ਅਵਾ ਤਵਾ ਇੱਕ ਦੂਜੇ ਵਿਰੁੱਧ ਬੋਲਦੇ ਨੇ, ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ, ਸ਼ਰੇਆਮ ਕੱਢ ਰਹੇ ਨੇ। ਮੈਂ ਕਹੂੰਗਾ ਦੋਨਾਂ ਧਿਰਾਂ ਉੱਤੇ, ਉਹਨਾਂ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਖਾਸ ਕਰਕੇ ਜਿਹੜੇ ਬੋਲਦੇ ਪਏ ਨੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਕੱਖ ਨਹੀਂ ਜਾਣਾ। ਇਹ ਜਿਹੜਾ ਸਾਡੀ ਪਿੰਡਾਂ ਦੀ ਏਕਤਾ ਮੁਹੱਬਤ ਹੈ, ਤੁਸੀਂ ਇਹਨੂੰ ਕਿਰਪਾ ਕਰਕੇ ਖਤਮ ਨਾ ਕਰੋ। ਹਾਂ, ਮੈਂ ਮੰਨਦਾ ਕਿ ਆ ਪੰਜੇ ਉਂਗਲਾਂ ਬਰਾਬਰ ਨਹੀਂ, ਕੁਝ ਸਿਰਫਿਰੇ ਲੋਕ ਮਜ਼੍ਹਬੀ ਸਿੰਘਾਂ ਦੇ ਵਿੱਚ ਵੀ ਹੈਗੇ ਨੇ, ਕੁਝ ਸਿਰਫਿਰੇ ਲੋਕ ਜੱਟਾਂ ਦੇ ਵਿੱਚ ਵੀ ਹੈਗੇ ਨੇ ਜਿਹੜੇ ਜਾਤੀ ਅਟੈਕ ਕਰਦੇ ਨੇਗੇ, ਪਰ ਸਾਰੇ ਇੱਕੋ ਜਿਹੇ ਨਹੀਂ, ਕਿਉਂਕਿ ਪਿੰਡਾਂ ਦੇ ਵਿੱਚ ਬੜੀ ਮੁਹੱਬਤ ਹੈ, ਬੜਾ ਪਿਆਰ ਹੈ, ਬੜਾ ਸਕੂਨ ਹੈ। ਕਿਤੇ ਨਾ ਕਿਤੇ ਹੋ ਜਾਂਦੀ ਹੈ ਗੱਲ, ਮੈਂ ਉਹ ਗੱਲ ਤੋਂ ਮੁਨਕਰ ਨਹੀਂ ਹੁੰਦਾ। ਸੋ ਜਾਤਾਂ ਦੇ ਜਿਹੜੇ ਠੇਕੇਦਾਰ ਨੇ, ਜਿਹੜੇ ਹੁਣ ਇਸ ਵਕਤ ਜਾਣ ਬੁੱਝ ਕੇ ਵੋਟਾਂ ਨੂੰ ਨੇੜੇ ਦੇਖ ਕੇ ਲੋਕਾਂ ਨੂੰ ਲੜਾ ਰਹੇ ਨੇਗੇ, ਸੋ ਉਹਨਾਂ ਲਈ ਗੀਤ ਆ ਜੀ, ਸੁਣਿਓ ਫਿਰ। ਜਾਤਾਂ ਦੇ ਠੇਕੇਦਾਰੋ ਏ, ਥੋੜਾ ਹੱਥ ਅਕਲ ਨੂੰ ਮਾਰੋ ਏ। ਜਾਤਾਂ ਦੇ ਠੇਕੇਦਾਰੋ ਏ, ਥੋੜਾ ਹੱਥ ਅਕਲ ਨੂੰ ਮਾਰੋ ਏ। ਫੋਕੀ ਨਾ ਫੂਕ ਛਕਾਓ ਏ ਮਜ਼੍ਹਬੀ ਤੇ ਜੱਟਾਂ ਨੂੰ, ਫੋਕੀ ਨਾ ਫੂਕ ਛਕਾਓ ਏ ਮਜ਼੍ਹਬੀ ਤੇ ਜੱਟਾਂ ਨੂੰ। ਐਵੇਂ ਨਾ ਤੁਸੀਂ ਓਏ, ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ ਲੜਾਓ ਏ ਮਜ਼੍ਹਬੀ ਤੇ ਜੱਟਾਂ ਨੂੰ, ਐਵੇਂ ਨਾ ਤੁਸੀਂ ਲੜਾਓ ਏ ਮਜ਼੍ਹਬੀ ਤੇ ਜੱਟਾਂ ਨੂੰ, ਉਹ ਜੱਟਾਂ ਦੇ ਠੇਕੇਦਾਰ ਓਏ। ਸਦੀਆਂ ਦੇ ਭਾਈਚਾਰੇ ਨੂੰ, ਨੌ ਮਾਸ ਦੇ ਰਿਸ਼ਤੇ ਪਿਆਰੇ ਨੂੰ, ਉਹ ਸਦੀਆਂ ਦੇ ਭਾਈਚਾਰੇ ਨੂੰ, ਨੌ ਮਾਸ ਦੇ ਰਿਸ਼ਤੇ ਪਿਆਰੇ ਨੂੰ, ਐਵੇਂ ਨਾ ਬਲੀ ਚੜਾਓ ਏ ਮਜ਼੍ਹਬੀ ਤੇ ਜੱਟਾਂ ਨੂੰ। ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ ਲੜਾਓ ਏ ਮਜ਼੍ਹਬੀ ਤੇ ਜੱਟਾਂ ਨੂੰ, ਐਵੇਂ ਨਾ ਤੁਸੀਂ ਲੜਾਓ ਏ ਮਜ਼੍ਹਬੀ ਤੇ ਜੱਟਾਂ ਨੂੰ, ਉਹ ਜੱਟਾਂ ਦੇ ਠੇਕੇਦਾਰ ਓਏ। ਉਹ ਜਿਉਣੇ ਚਤਰੇ ਵਾਲੀ ਯਾਰੀ ਨੂੰ, ਦੋਵੇਂ ਇਕੱਠਿਆਂ ਦੀ ਮੱਲ ਮਾਰੀ ਨੂੰ, ਉਹ ਜਿਉਣੇ ਚਤਰੇ ਵਾਲੀ ਯਾਰੀ ਨੂੰ, ਦੋਵਾਂ ਇਕੱਠਿਆਂ ਦੀ ਮੱਲ ਮਾਰੀ ਨੂੰ, ਨਾ ਦਿਲ ਦੇ ਵਿੱਚ ਭੁਲਾਓ ਏ ਮਜ਼੍ਹਬੀ ਤੇ ਜੱਟਾਂ ਨੂੰ। ਉਹ ਤੁਸੀਂ ਐਵੇਂ ਨਾ, ਹਾਂ ਐਵੇਂ ਨਾ ਲੜਾਓ ਏ ਮਜ਼੍ਹਬੀ ਤੇ ਜੱਟਾਂ ਨੂੰ, ਉਹ ਜੱਟਾਂ ਦੇ ਠੇਕੇਦਾਰ ਓਏ।
ਕਈ ਵੋਟਾਂ ਨੂੰ ਪਏ ਮਰਦੇ ਨੇ, ਕਈ ਨੋਟਾਂ ਨੂੰ ਪਏ ਮਰਦੇ ਨੇ। ਉੱਲੂ ਨਾ ਤੁਸੀਂ ਬਣਾਓ ਏ ਮਜਵੀ ਤੇ ਜੱਟਾਂ ਨੂੰ। ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ ਲੜਾਓ ਏ ਮਜਵੀ ਤੇ ਜੱਟਾਂ ਨੂੰ। ਐਵੇਂ ਨਾ ਤੁਸੀਂ ਲੜਾਓ ਏ ਮਜਵੀ ਤੇ ਜੱਟਾਂ ਨੂੰ, ਜਾਤਾਂ ਦੇ ਠੇਕੇਦਾਰ ਓਏ। ਬੰਦ ਕਮਰਿਆਂ ਵਿੱਚ ਜੋ ਬੋਲਦਾ ਜੋ, ਸਾਨੂੰ ਪਤਾ ਫੇਮ ਨੂੰ ਟੋਲਦਾ ਜੋ। ਬੰਦ ਕਮਰਿਆਂ ਵਿੱਚੋਂ ਬੋਲਦਾ ਜੋ, ਸਾਨੂੰ ਪਤਾ ਫੇਮ ਨੂੰ ਟੋਲਦਾ ਜੋ। ਨਾ ਗੱਲਾਂ ਵਿੱਚ ਉਲਝਾਓ ਏ ਮਜਵੀ ਤੇ ਜੱਟਾਂ ਨੂੰ। ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ ਲੜਾਓ ਏ ਮਜਵੀ ਤੇ ਜੱਟਾਂ ਨੂੰ। ਐਵੇਂ ਨਾ ਤੁਸੀਂ ਲੜਾਓ ਏ ਮਜਵੀ ਤੇ ਜੱਟਾਂ ਨੂੰ, ਜਾਤਾਂ ਦੇ ਠੇਕੇਦਾਰ ਓਏ। ਮੰਨ ਲਓ ਪਰਗਟ ਦਾ ਕਹਿਣਾ ਓਏ, ਤੁਹਾਡਾ ਕੱਖ ਨਹੀਂ ਪਾਪੀਓ ਰਹਿਣਾ ਓਏ। ਮੰਨ ਲਓ ਪਰਗਟ ਦਾ ਕਹਿਣਾ ਓਏ, ਤੁਹਾਡਾ ਕੱਖ ਨਹੀਂ ਪਾਪੀਓ ਰਹਿਣਾ ਓਏ। ਨਾ ਪੁੱਠਾ ਪਾਠ ਪੜਾਓ ਏ ਮਜਵੀ ਤੇ ਜੱਟਾਂ ਨੂੰ। ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ, ਐਵੇਂ ਨਾ ਤੁਸੀਂ ਲੜਾਓ ਏ ਮਜਵੀ ਤੇ ਜੱਟਾਂ ਨੂੰ। ਐਵੇਂ ਨਾ ਤੁਸੀਂ ਲੜਾਓ ਏ ਮਜਵੀ ਤੇ ਜੱਟਾਂ ਨੂੰ, ਜਾਤਾਂ ਦੇ ਠੇਕੇਦਾਰ ਓਏ, ਥੋੜਾ ਹੱਥ ਅਕਲ ਨੂੰ ਮਾਰੋ ਏ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਫਿਰ ਬੇਨਤੀ ਕਰਦਾ ਕਿ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਤੇ ਸਾਰੇ ਜੱਟ ਵੀ ਨਹੀਂ ਮਾੜੇ, ਸਾਰੇ ਮਜ਼੍ਹਬੀ ਵੀ ਨਹੀਂ ਮਾੜੇ। ਸੋ ਹਰ ਦੇਸ਼ ਦੇ ਵਿੱਚ, ਹਰ ਕੌਮ ਦੇ ਵਿੱਚ ਸਿਰ ਫਿਰੇ ਲੋਕ ਹੁੰਦੇ ਨੇ ਜਿਹੜੇ ਕੌਮਾਂ ਨੂੰ ਲੜਾਉਂਦੇ ਨੇ ਆਪਣੇ ਫਾਇਦੇ ਲਈ। ਇਹਨੂੰ ਸਮਝ ਲਓ ਦੋਸਤੋ, ਮੇਰੇ ਮਿੱਤਰੋ, ਮੇਰੇ ਪਿਆਰਿਓ, ਇਹ ਗੱਲ ਨੂੰ ਸਮਝ ਲਓ ਕਿ ਇਹ ਸਿਸਟਮ ਦੀ ਚਾਲ ਹੈ ਬਹੁਤ ਵੱਡੀ, ਪਿੰਡਾਂ ਦਾ ਭਾਈਚਾਰਾ ਤੋੜਨ ਵਾਸਤੇ, ਤੁਹਾਡੀਆਂ ਵੋਟਾਂ ਬਟੋਰਨ ਵਾਸਤੇ। ਕੌਣ ਖੇਡਦਾ ਤੁਹਾਨੂੰ ਲੜਾ ਰਿਹਾ ਪਿੰਡਾਂ ਦੇ ਵਿੱਚ? ਤੇ ਹੱਥ ਜੋੜ ਕੇ ਬੇਨਤੀ ਹੈ, ਤੇ ਉਹਨਾਂ ਦਾ ਇਤਿਹਾਸ ਵੀ ਥੋੜਾ ਜਿਹਾ ਵਾਚ ਲਿਓ, ਉਹਨਾਂ ਦੇ ਵੀਡੀਓ ਪੁਰਾਣੀਆਂ ਦੇਖ ਲਿਓ, ਜਿਹੜੇ ਮਤਲਬ ਇਹ ਇਦਾਂ ਦੀਆਂ ਕੰਟਰੋਵਰਸੀਆਂ ਕਰਾਉਂਦੇ ਪਏ ਨੇ, ਵੀ ਪਹਿਲਾਂ ਉਹ ਕਿਹਦੇ ਬਾਰੇ ਕੀ ਬੋਲਦੇ ਤੇ ਕੀ ਬੋਲਦੇ ਤੇਗੇ। ਸਾਰੇ ਸਬੂਤ ਨੇ ਇੰਟਰਨੈਟ ਤੇ, ਉਹਨਾਂ ਦੇ ਪੇਜਾਂ ਤੇ ਉੱਤੇ, ਉਹਨਾਂ ਦੇ ਚੈਨਲਾਂ ਉੱਤੇ ਉਹਨਾਂ ਦੀਆਂ ਵੀਡੀਓ ਪਈਆਂ ਨੇ, ਧਿਆਨ ਨਾਲ ਸੁਣ ਲਿਓ ਉਹਨਾਂ ਬਾਰੇ, ਫਿਰ ਉਹਨਾਂ ਦੇ ਮਗਰ ਚੱਲ ਪਿਓ। ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ।